ਇਹ ਜੀ ਅ, ਜ- ਸਾਡੇ ਘਰ ਤੇ ਕੋਈ ਮੇਰੇ ਸਾਡੇ ਦੋਏ ਜਣਾਂ ਦੇ ਪਰਚਾ ਹੋਇਆ, ਜੋ ਮਰਜ਼ੀ ਹੈ ਮੇਰਾ ਇੱਕ ਮਕਾਨ ਢਾਹ ਦਿਓ, ਤੁਹਾਨੂੰ ਕੋਈ ਕੋਈ ਕੁਝ ਨਹੀਂ ਕਹਿੰਦਾ ਹੈਗਾ।
ਹੂੰ ਹੂੰ
ਹੈ ਇਹ ਜੀ ਸਾਡਾ ਇਹਨਾਂ ਕਰਕੇ ਬਹਿਸ ਕਰਕੇ ਸਰਪੰਚ ਮੈਂਬਰਾਂ ਨੇ ਢਾਹਿਆ।
ਹੂੰ ਅੱਛਾ, ਕਾਹਦੀ ਬਹਿਸ ਹੈ ਇਹ?
ਹਾਂਜੀ। ਹੈ ਕਾਦੀ ਬਹਿਸ ਹੈ ਜੀ? ਬਸ ਉਹੀ ਬਸ ਕਾਸੇ ਦੀ ਬਹਿਸ ਨਹੀਂ, ਲੜਾਈ ਹੋ ਗਈ ਸਾਡੀ।
ਉਹਨਾਂ ਦਾ ਤਾਂ ਕਹਿਣਾ ਨਜਾਇਜ਼ ਕਬਜ਼ਾ ਕੀਤਾ ਹੋਇਆ ਤੁਸੀਂ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂ ਜੀ, ਇਹੀ ਛਡਾਉਂਦੇ ਨੇ ਸਾਡੇ ਤੋਂ ਬਾਲੇ ਸਾਲਾਂ ਦਾ।
ਇਹਦਾ ਬਾਹਲੇ ਸਾਲਾਂ ਦਾ ਕੀਤਾ ਹੋਇਆ ਜੀ, ਬਹੁਤ ਅੜਤਾਲੀ ਸਾਲ ਹੋ ਗਏ ਜੀ ਇਹਨੂੰ ਘਰ ਪਾਈ ਨੂੰ ਜੀ। ਪਹਿਲਾਂ ਦਾ ਪਹਿਲਾਂ ਵੀ ਪੰਚਾਇਤਾਂ ਬਣ ਗਈਆਂ ਸੀ ਜੀ, ਪਹਿਲਾਂ ਵਾਲੀ ਪੰਚਾਇਤ ਨੂੰ ਤਾਂ ਕਿਸੇ ਨੇ ਢਵਾਇਆ ਨਹੀਂ ਜੀ।
ਹੂੰ ਕਿੰਨੇ ਘਰ ਆਏ ਨੇ ਪਿੰਡ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਦੇ ਤਹਿਤ ਹੈਗੇ ਨੇ?
ਹਾਂਜੀ ਹਾਂਜੀ
ਪੰਜ ਘਰ ਨੇ।
ਇਸ ਕਾਰਵਾਈ ਦੇ ਬਾਰੇ ਖੁਸ਼ ਹੋ ਤੁਸੀਂ? ਕੀ ਤੁਹਾਡਾ ਪਿੰਡ ਕੀ ਕਹਿ ਰਿਹਾ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ, ਮਾਨ ਸਾਹਿਬ ਕਰਦੇ
ਪਿੰਡ 'ਚ ਲੋਕ ਕੀ ਬੋਲ ਰਹੇ ਤੁਹਾਨੂੰ ਕੀ ਇਸ ਅ, ਜਿਹੜਾ
ਸਰ ਵੀ ਜਦੋਂ ਇਹਨਾਂ ਨੇ ਨਜਾਇਜ਼ ਜਗ੍ਹਾ ਰੋਕ ਰੱਖੀ ਹੈਗੀ, ਫਿਰ ਹੁਣ ਇਹਨਾਂ ਨੂੰ ਤਾਂ ਇਹ ਹੋ ਰਿਹਾ ਵੀ ਸਾਡਾ ਹੱਕ ਆ, ਪਰ ਉਹਨਾਂ ਦਾ ਹੱਕ ਨਹੀਂ ਹੈਗਾ ਇਸ ਜਗ੍ਹਾ ਤੇ। ਇਹ ਜਦੋਂ ਵੀ ਜਿਨ੍ਹਾਂ ਦੀ ਜ- ਰੂੜੀਆਂ ਦੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ।
ਕੋਈ ਨਸ਼ਾ ਨੁਸ਼ਾ ਵੇਚਦੇ ਸੀ?
ਜੇ ਨਸ਼ੇ ਬਾਰੇ
ਨਸ਼ੇ ਦੇ ਕਾਰੋਬਾਰ ਹੈਗੇ।
ਪਰਚੇ ਹੋਏ ਮੰਮੀ ਤੇ ਡੈਡੀ ਤੋਂ ਬਿਨਾਂ ਜੀ।
ਨਹੀਂ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਹੈ ਜੀ।
ਸੁਖਵਿੰਦਰ, ਕੀ ਅ, ਤੁਹਾਡੇ ਘਰ ਤੇ ਹੋਈ ਹੈ ਕਾਰਵਾਈ ਇਹ?
ਹਾਂਜੀ, ਸਾਡੇ ਘਰ ਤੇ ਹੋਈ ਹੈ ਇਹ।
ਕੀ ਕਹੋਗੇ?
ਇਹ ਜੀ ਅ, ਜ- ਸਾਡੇ ਘਰ ਤੇ ਕੋਈ ਮੇਰੇ ਸਾਡੇ ਦੋਏ ਜਣਾਂ ਦੇ ਪਰਚਾ ਹੋਇਆ, ਜੋ ਮਰਜ਼ੀ ਹੈ ਮੇਰਾ ਇੱਕ ਮਕਾਨ ਢਾਹ ਦਿਓ, ਤੁਹਾਨੂੰ ਕੋਈ ਕੋਈ ਕੁਝ ਨਹੀਂ ਕਹਿੰਦਾ ਹੈਗਾ।
ਹੂੰ ਹੂੰ
ਹੈ ਇਹ ਜੀ ਸਾਡਾ ਇਹਨਾਂ ਕਰਕੇ ਬਹਿਸ ਕਰਕੇ ਸਰਪੰਚ ਮੈਂਬਰਾਂ ਨੇ ਢਾਹਿਆ।
ਹੂੰ ਅੱਛਾ, ਕਾਹਦੀ ਬਹਿਸ ਹੈ ਇਹ?
ਹਾਂਜੀ। ਹੈ ਕਾਦੀ ਬਹਿਸ ਹੈ ਜੀ? ਬਸ ਉਹੀ ਬਸ ਕਾਸੇ ਦੀ ਬਹਿਸ ਨਹੀਂ, ਲੜਾਈ ਹੋ ਗਈ ਸਾਡੀ।
ਉਹਨਾਂ ਦਾ ਤਾਂ ਕਹਿਣਾ ਨਜਾਇਜ਼ ਕਬਜ਼ਾ ਕੀਤਾ ਹੋਇਆ ਤੁਸੀਂ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂ ਜੀ, ਇਹੀ ਛਡਾਉਂਦੇ ਨੇ ਸਾਡੇ ਤੋਂ ਬਾਲੇ ਸਾਲਾਂ ਦਾ।
ਇਹਦਾ ਬਾਹਲੇ ਸਾਲਾਂ ਦਾ ਕੀਤਾ ਹੋਇਆ ਜੀ, ਬਹੁਤ ਅੜਤਾਲੀ ਸਾਲ ਹੋ ਗਏ ਜੀ ਇਹਨੂੰ ਘਰ ਪਾਈ ਨੂੰ ਜੀ। ਪਹਿਲਾਂ ਦਾ ਪਹਿਲਾਂ ਵੀ ਪੰਚਾਇਤਾਂ ਬਣ ਗਈਆਂ ਸੀ ਜੀ,
ਇਹ
ਹੂੰ
ਪਹਿਲਾਂ ਵਾਲੀ ਪੰਚਾਇਤ ਨੂੰ ਤਾਂ ਕਿਸੇ ਨੇ ਢਵਾਇਆ ਨਹੀਂ ਜੀ।
ਅੱਛਾ ਅੱਛਾ, ਨਸ਼ਾ ਤੁਹਾਡੇ ਵੇਚਦਾ ਨਹੀਂ ਕੋਈ?
ਅੱਜ ਇਹਨਾਂ ਨੇ ਬਣ ਕੇ ਜੀ ਨਾ ਹੀ ਕੋਈ, ਅਸੀਂ ਜਮਾ ਨਹੀਂ ਵੇਚਦੇ, ਸਾਡਾ
ਤੁਸੀਂ ਤੁਸੀਂ
ਅਸੀਂ ਜਮਾ ਨਹੀਂ
ਘਰ ਨਹੀਂ ਵੇਚਦਾ
ਕਹਿੰਦੇ
ਵੇਚਦੇ ਜੀ।
ਜੀ।
ਮੇਰੇ ਮੰਮੀ ਡੈਡੀ ਤੇ ਪਰਚਾ, ਉਹ ਕਿੱਥੇ ਨੇ?
ਉਹ ਤਾਂ ਜੀ ਪੁਰਾਣੇ ਪਰੂਣੇ ਕੋਈ ਨਹੀਂ ਜੀ, ਉਹਦਾ ਡੈਥ ਹੋ ਗਈ ਇਹਦੇ ਡੈਡੀ ਦੀ।
ਉਹ ਤਾਂ ਡੈਥ ਹੋ ਗਈ ਉਹਦਾ, ਮੇਰੇ ਡੈਡੀ ਦੀ ਤਾਂ।
ਅੱਛਾ, ਡੈਥ ਹੋ ਗਈ ਉਹਨਾਂ ਦੀ।
ਹਾਂ, ਇਹ
ਹਾਂਜੀ, ਉਹ
ਉਹ ਵੇਚਦੇ ਸੀ?
ਸਾਡਾ ਤੀ ਜੀ ਦੋ।
ਨਹੀਂ ਵੇਚਦੇ ਜੀ, ਉਹਦਾ ਪਹਿਲਾਂ ਪੁਨਾ ਕੋਈ ਨਾ ਹੀ, ਹੁਣ
ਹੁਣ ਤਾਂ ਨਹੀਂ ਕੋਈ ਵੇਚਦਾ?
ਮੈਂ ਕਿਹਾ ਜੀ ਜਮਾ ਨਹੀਂ
ਕੋਈ ਨਹੀਂ ਵੇਚਦਾ ਜੀ।
ਕੀ ਕਹਿਣਾ ਚਾਹੋਗੇ, Punjab ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ, ਕੀ ਕਹੋਗੇ
ਵੇਚਦੇ ਜੇ ਕੋਈ ਆ।
ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ
ਭਗਵੰਤ ਮਾਨ ਨੂੰ?
ਸਾਡੀ ਇਹੀ ਬੇਨਤੀ ਹੈ ਜੀ
ਬੇਨਤੀ ਹੈ ਜੀ ਵੀ ਸਾਡਾ ਘਾਟਾ ਆਇਆ
ਹੂੰ
ਵੀ ਸਾਡੇ ਗਰੀਬਾਂ ਦਾ ਘਰ ਢਾਹ ਹੈਗਾ ਜੀ।
ਜੀ ਸਾਡਾ ਬਸ।
ਹੂੰ
ਅਸੀਂ ਸਾਡੇ ਪਿੰਡ ਚੋਂ ਪੁੱਛਿਆ ਜਾਵੇ ਜੇ ਕੋਈ ਨਸ਼ਾ ਵੇਚਦਾ ਜਾਂ ਕੋਈ ਮੇਰੇ ਤੇ ਪਰਚਾ ਹੋਵੇ ਮੇਰੇ ਘਰ
ਸਾਡੇ ਪਿੰਡ ਤੋਂ ਪੁੱਛਿਆ ਜਾਵੇ।
ਇੱਥੇ ਲੱਡੂ ਵੀ ਵੰਡੇ ਆ।
ਵਾਲੀ ਤੇ, ਇਹ ਤਾਂ ਵੰਡੀ ਜਾਣ ਜੀ, ਇਹਨਾਂ ਦਾ ਕੀ ਹੈ ਫਿਰ ਜੀ।
ਇਹ ਤਾਂ ਜੀ ਲੱਡੂ ਵੰਡੀ ਜਾਂਦੇ, ਚੌ ਮਨਾਇਆ ਜੀ ਇਹਨਾਂ ਨੇ ਹੈ ਵੀ ਪਹਿਲਾਂ ਸਾਡਾ ਬਰਾਂਡਾ ਢੋਇਆ ਜੀ, ਸਾਰੇ ਦੁਨੀਆ ਨੂੰ ਅਮਨਾ ਚੈਨ ਹੋ ਗਈ ਹੁਣ।
ਅਸੀਂ
ਨਹੀਂ, ਪੰਜ ਘਰ ਹੋਰ ਵੀ ਨੇ, ਉਹ ਵੀ ਢਾਉਣੇ ਆ ਕਹਿੰਦੇ।
ਉਹ ਤਾਂ ਜੀ ਢਾਈ ਜਾਂਦੇ, ਸਾਡੇ ਘਰ ਦੇ ਲੱਡੂ ਜ਼ਰੂਰ ਵੰਡੇ ਨੇ ਇਹਨਾਂ ਨੇ।
ਢਾਈ ਜਾਣ ਜੀ ਜਿਹੜੇ।
ਇਹ ਵੀ ਨ- ਨਜਾਇਜ਼ ਜਗ੍ਹਾ ਸੀ ਵੀ ਪੰਚਾਇਤੀ ਵੀ ਰੂੜੀਆਂ ਦੀ ਜਗ੍ਹਾ ਵੀ ਮਾਜੀ ਸਿੱਖਾਂ ਦੀ।
ਹੂੰ ਕੀ ਨਾਂ ਸੀਗਾ ਬੰਦੇ ਦਾ ਜਿਹਦੇ ਘਰ ਢਾਇਆ ਅੱਜ?
ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਅਮਰ ਸਿੰਘ ਜੀ।
ਹਾਂਜੀ, ਕਿੰਨੇ ਘਰ ਆਏ ਨੇ ਪਿੰਡ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਦੇ ਤਹਿਤ ਹੈਗੇ ਨੇ?
ਹਾਂਜੀ ਹਾਂਜੀ
ਪੰਜ ਘਰ ਨੇ।
ਇਸ ਕਾਰਵਾਈ ਦੇ ਬਾਰੇ ਖੁਸ਼ ਹੋ ਤੁਸੀਂ? ਕੀ ਤੁਹਾਡਾ ਪਿੰਡ ਕੀ ਕਹਿ ਰਿਹਾ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ, ਮਾਨ ਸਾਹਿਬ ਕਰਦੇ
ਪਿੰਡ 'ਚ ਲੋਕ ਕੀ ਬੋਲ ਰਹੇ ਤੁਹਾਨੂੰ ਕੀ ਇਸ ਅ, ਜਿਹੜਾ
ਸਰ ਵੀ ਜਦੋਂ ਇਹਨਾਂ ਨੇ ਨਜਾਇਜ਼ ਜਗ੍ਹਾ ਰੋਕ ਰੱਖੀ ਹੈਗੀ, ਫਿਰ ਹੁਣ ਇਹਨਾਂ ਨੂੰ ਤਾਂ ਇਹ ਹੋ ਰਿਹਾ ਵੀ ਸਾਡਾ ਹੱਕ ਆ, ਪਰ ਉਹਨਾਂ ਦਾ ਹੱਕ ਨਹੀਂ ਹੈਗਾ ਇਸ ਜਗ੍ਹਾ ਤੇ। ਇਹ ਜਦੋਂ ਵੀ ਜਿਨ੍ਹਾਂ ਦੀ ਜ- ਰੂੜੀਆਂ ਦੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ।
ਕੋਈ ਨਸ਼ਾ ਨੁਸ਼ਾ ਵੇਚਦੇ ਸੀ?
ਜੇ ਨਸ਼ੇ ਬਾਰੇ ਕਾਰਵਾਈ
ਨਸ਼ੇ ਦੇ ਕਾਰੋਬਾਰ ਹੈਗੇ।
ਨਹੀਂ, ਉਹ ਕਹਿੰਦੇ ਅਸੀਂ ਤਾਂ ਨਸ਼ਾ ਵੇਚਦੇ, ਸਾਡੇ ਤੇ ਪਰਚਾ ਦਿਖਾਓ। ਕਹਿੰਦੇ ਇੱਕ ਵੀ ਨਹੀਂ ਪਰਚਾ ਹੈਗਾ ਸਾਡੇ ਤੇ। ਐਸ ਜਿਹੜੇ
ਹੈਗੇ ਆ।
ਪਰ
ਜਿਹੜੇ ਮਾਲਕ ਤੋਂ ਤੁਸੀਂ ਢਵਾਇਆ ਇਹ ਮਾਲਕ ਨੇ।
ਹੈਗੇ ਜੀ। ਪੰਜ ਦੇਖੋ ਜੀ, ਪੰਜ ਘਰ ਨੇ ਹੈਗੇ ਆ।
ਪਰਚੀ ਹੈਗੀ ਨਹੀਂ,
ਨਹੀਂ ਨਹੀਂ, ਜਿਹੜੇ ਬੰਦਿਆਂ ਤੇ ਕਾਰਵਾਈ ਕੀਤੀ ਉਹ ਤੇ ਕੋਈ ਪਰਚਾ ਨਹੀਂ ਹੈਗਾ। ਇਹਦਾ ਸਵਾਲ ਦੱਸੋ।
ਇਸ ਹੈਗੀ ਨਹੀਂ।
ਹੈਗੇ ਆ।
ਹਾਂਜੀ, ਧਿਆਨ ਚ ਨਹੀਂ ਤੁਹਾਡੇ?
ਨਹੀਂ ਹੈਗੇ।
ਧਿਆਨ 'ਚ ਨਹੀਂ ਹੈਗੇ ਜੀ।
ਦਰਸ਼ਨ ਸਿੰਘ ਵਗੈਰਾ ਚਾਰ ਪੰਜ ਵਿਅਕਤੀ ਸੀ, ਉਹਨਾਂ ਦੇ ਖਿਲਾਫ ਜਿਹੜੀ ਪੰਚਾਇਤੀ ਜ਼ਮੀਨ ਹੈ ਗ੍ਰਾਮ ਪੰਚਾਇਤ ਨਰਿੰਦਰਪੁਰਾ ਦੀ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਮਾਨਸਾ, ਪਿੰਡ ਨਰਿੰਦਰਪੁਰਾ, ਇਹਦੇ ਵਿੱਚ ਦਰਸ਼ਨ ਸਿੰਘ ਵਗੈਰਾ ਵਿਅਕਤੀ ਸੀ, ਉਹਨਾਂ ਦੇ ਖਿਲਾਫ ਗ੍ਰਾਮ ਪੰਚਾਇਤ ਨੇ ਨਜਾਇਜ਼ ਕਬਜ਼ਾ ਛੁਡਵਾਉਣ ਵਾਸਤੇ ਡੀਡੀਪੀਓ ਮਾਨਸਾ ਦੀ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਹੋਇਆ ਸੀ। ਉਹਦੇ ਫੈਸਲੇ ਦੇ ਤਹਿਤ ਉਹਨਾਂ ਨੇ ਫਿਰ ਕਬਜ਼ਾ ਵਾਰੰਟ ਜਾਰੀ ਕੀਤਾ ਸੀ। ਅੱਜ ਪੰਚਾਇਤ ਵਿਭਾਗ ਵੱਲੋਂ ਉਹ ਕਬਜ਼ਾ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਵਿੱਚ ਸਾਡੇ ਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਪੰਚਾਇਤ ਵਿਭਾਗ ਦੇ ਆਫੀਸਰ ਇੱਥੇ ਹਾਜ਼ਰ ਨੇ। ਇਹ ਐਕਚੁਅਲੀ ਜਿਹੜੇ ਵਿਅਕਤੀ ਸੀ, ਇਹਨਾਂ ਦੇ ਵਿੱਚੋਂ ਕੁਝ ਵਿਅਕਤੀ ਨਸ਼ੇ ਦੇ ਵਪਾਰ ਵਿੱਚ ਸ਼ਾਮਿਲ ਸੀਗੇ। ਇਸ ਕਰਕੇ ਜਿਵੇਂ Punjab ਸਰਕਾਰ ਨੇ ਯੁੱਧ ਛੇੜਿਆ ਹੋਇਆ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਜਿਹੜੇ ਉਹਨਾਂ ਨੇ ਨਜਾਇਜ਼ ਕਬਜ਼ੇ ਕਰਕੇ ਸਰਕਾਰੀ ਜ਼ਮੀਨਾਂ ਤੇ ਘਰ ਬਣਾਏ ਨੇ, ਉਹਨਾਂ ਦੇ ਕਬਜ਼ੇ ਲਏ ਜਾ ਰਹੇ ਨੇ। ਇਹ ਕੋਇਨਸਾਈਡ ਕਰ ਗਿਆ, ਕਹਿੰਦਾ ਮਤਲਬ ਪੰਚਾਇਤ ਵਿਭਾਗ ਵੱਲੋਂ ਵੀ ਕਾਰਵਾਈ ਚੱਲ ਰਹੀ ਸੀ ਤੇ ਕਿਉਂਕਿ ਨਸ਼ੇ ਨਾਲ ਉਹਦਾ ਪਿਛੋਕੜ ਉਹਦਾ ਨਸ਼ੇ ਦੇ ਸਮਗਲਰ ਵਾਲਾ ਸੀ ਤੇ ਕਈ ਮੁਕੱਦਮੇ ਵੀ ਦਰਜ ਨੇ, ਉਸੇ ਤਹਿਤ ਅੱਜ ਇਹ ਕਾਰਵਾਈ ਕੀਤੀ ਗਈ ਹੈ। ਇਹਦੇ ਵਿੱਚ ਤਕਰੀਬਨ ਅੱਧਾ ਕਿੱਲਾ ਜ਼ਮੀਨ ਹੈ, ਇਹਦਾ ਕਬਜ਼ਾ ਦੇਖੋ ਬਿਲਕੁਲ ਪਲੇਨ ਹੋ ਗਿਆ, ਜਿਹੜਾ ਘਰ ਬਣਿਆ ਹੋਇਆ ਸੀ ਢਾਹ ਤਾ। ਇਹਨੂੰ ਹੁਣ ਜਿਹੜੀ ਗ੍ਰਾਮ ਪੰਚਾਇਤ ਹੈ ਪਿੰਡ ਦੀ, ਉਹ ਪ੍ਰੋਪਰਲੀ ਯੂਜ਼ ਕਰੇਗੀ ਲੋਕਾਂ ਦੀ ਭਲਾਈ ਵਾਸਤੇ। ਤੇ ਪਿੰਡ ਵਾਸੀ ਬੜੇ ਖੁਸ਼ ਨੇ, ਉਹਨਾਂ ਨੇ ਇਸ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਨੇ। ਮਤਲਬ ਸਾਰੇ ਲੋਕ ਹੀ ਐਕਚੁਅਲੀ ਨਸ਼ੇ ਵਾਲੇ ਵਿਅਕਤੀਆਂ ਤੋਂ ਤੇ ਆ ਜਿਹੜੇ ਨਜਾਇਜ਼ ਕਬਜ਼ੇ ਕਰਕੇ ਲੋਕਾਂ ਦਾ ਹੱਕ ਖਾਂਦੇ ਨੇ, ਉਹ ਤੋਂ ਦੁਖੀ ਨੇ। ਹੁਣ ਇਹ ਸਾਰੀ ਜ਼ਮੀਨ ਹੈ ਘੱਟੋ ਘੱਟ ਵੀਹ ਪੱਚੀ ਬੰਦਿਆਂ 'ਚ ਵੰਡੀ ਜਾਊਗੀ, ਕਿਤੇ ਇੱਕ ਇਕੱਲੇ ਬੰਦੇ ਨੇ, ਇਕੱਲੇ ਇੱਕ ਪਰਿਵਾਰ ਨੇ ਕਬਜ਼ਾ ਕਰ ਰੱਖਿਆ ਸੀ।
ਸਰ, ਪਰਿਵਾਰ ਦਾ ਤਾਂ ਸਰ, ਪਰਿਵਾਰ ਦਾ ਤਾਂ ਇਹ ਕਹਿਣਾ ਵੀ ਸਰਪੰਚ ਸਾਡੇ ਜਾਣ ਬੁੱਝ ਕੇ ਸਾਡੇ ਨਾਲ ਰੰਜਿਸ਼ ਰੱਖਦਾ।
ਇਹ 'ਚ ਰੰਜਿਸ਼ ਵਾਲੀ ਕੋਈ ਗੱਲ ਨਹੀਂ।
ਸਾਡੀ ਸਾਡੇ ਤੇ ਪਰ ਕੋਈ ਨਸ਼ੇ ਦਾ ਪਰਚਾ ਨਹੀਂ ਸਾਡੇ ਤੇ।
ਪਰਚਾ ਕਹਿੰਦੇ ਸਾਡੇ ਤੇ ਨਸ਼ੇ ਦਾ ਕੋਈ ਵੀ ਨਹੀਂ ਸਾਡੀ ਫੈਮਿਲੀ ਤੇ।
ਜੇ ਸਾਡੇ ਤੇ ਨਸ਼ੇ ਦਾ ਪਰਚਾ, ਸਾਡਾ ਆਹ ਵੀ ਮਕਾਨ ਢਾਹ ਦੇ।
ਚਲੋ ਨਸ਼ੇ ਵਾਲੀ ਇਹਦੇ ਵਿੱਚ ਵੈਸੇ ਮੈਂ ਤੁਹਾਨੂੰ ਦੱਸ ਰਿਹਾ ਕੋਇਨਸਾਈਡ ਕਰ ਗਿਆ ਜਿਹੜੀ ਪੁਲਿਸ ਦੀ ਐਕਟੀਵਿਟੀ ਹੈ ਜਾਂ ਕਾਰਵਾਈ ਹੈ, ਅਦਰਵਾਈਜ਼ ਜਿਹੜੀ ਜਗ੍ਹਾ ਦੀ ਨਿਸ਼ਾਨਦੇਹੀ ਹੋ ਕੇ ਪ੍ਰੋਪਰ ਡਿਡਿਊਸ ਹੋਇਆ ਵੀ ਗ੍ਰਾਮ ਪੰਚਾਇਤ ਦੀ ਮਾਲਕੀ ਜ਼ਮੀਨ ਸੀ, ਪ੍ਰੋਪਰ ਕੋਰਟ ਚ ਕੋਰਟ ਕੋਰਟ ਚ ਕੇਸ ਚੱਲਿਆ, ਡੀਡੀਪੀਓ ਸਾਹਿਬ ਦੀ ਕੋਰਟ 'ਚ ਉਹਨਾਂ ਨੂੰ ਪ੍ਰੋਪਰ ਸੁਣਵਾਈ ਦਾ ਮੌਕਾ ਦਿੱਤਾ ਗਿਆ।
ਸਰ, ਹੋਰ ਵੀ ਘਰ ਆਏ ਨੇ ਇੱਥੇ?
ਇਸ ਤੋਂ ਬਾਅਦ ਮਤਲਬ ਕਬਜ਼ਾ ਵਾਰੰਟ ਜਾਰੀ ਹੋਇਆ। ਇਹ
ਸਰ, ਪਰਿਵਾਰ ਦਾ ਕਹਿਣਾ ਹੈ ਜੀ ਪੰਦਰਾਂ ਘਰ ਹੋਰ ਆਏ ਸੀ, ਉਹਨਾਂ ਨੂੰ ਕਿਉਂ ਨਹੀਂ ਢਾਇਆ ਗਿਆ? ਫਿਰ ਕਿਉਂ ਰੰਜਿਸ਼ ਰੱਖੀ ਜਾ ਰਹੀ ਹੈ? ਇਹ ਗੱਲ ਕਹੀ।
ਲਓ ਚੱਲ ਰਿਹਾ ਇਹ ਕਾਰਵਾਈ, ਵੈਸੇ ਬੰਦ ਨਹੀਂ ਹੋਈ, ਪਹਿਲਾਂ ਵੀ ਚਾਰ ਪੰਜ ਜਗ੍ਹਾ ਤੇ ਕਾਰਵਾਈ ਹੋ ਚੁੱਕੀ।
ਹੂੰ
ਜੇ ਇਸ ਪਿੰਡ ਦੇ ਵਿੱਚ ਹੋਰ ਰਹਿੰਦੀ ਹੈ, ਐਕਚੁਅਲੀ ਕੇਸ ਟੂ ਕੇਸ ਚੱਲਦਾ ਹੁੰਦਾ।
ਹੂੰ
ਇਹ ਤਿੰਨ ਕਨਾਲ ਸੋਲਾਂ ਮਰਲੇ ਦਾ ਕੇਸ ਸੀ, ਇਹਦਾ ਫੈਸਲਾ ਹੋ ਚੁੱਕਿਆ ਹੈ, ਉਹਨਾਂ ਦਾ ਹਜੇ ਕੇਸ ਹੋ ਸਕਦਾ ਪੈਂਡਿੰਗ ਹੋਵੇ।
ਹੂੰ ਹੂੰ ਸਰ, ਉਹ ਕਹਿ ਉਹਨਾਂ ਨੇ ਕਿਹਾ ਵੀ ਛੇ ਤਰੀਕ ਹੈ ਅਗਲੀ ਕੇਸ ਦੀ।
ਹਾਂ, ਬਸ ਅੰਡਰਸਟੂਡ ਹੈ, ਜਦੋਂ ਉਹਨਾਂ ਦਾ ਕਬਜ਼ਾ ਵਾਰੰਟ ਜਾਰੀ ਹੋਊਗਾ ਤਾਂ ਉੱਥੇ ਵੀ ਕਾਰਵਾਈ ਹੋਏਗੀ।
ਕਿਹਾ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ Punjab ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਜਿਹਦੇ ਤਹਿਤ ਸਾਰੀ ਅਸੀਂ ਵਚਨਬੱਧ ਹਾਂ ਕਾਰਵਾਈ ਕਰਨ ਨੂੰ, ਤੇ ਤੁਸੀਂ ਵੇਖਿਆ ਕਿੰਨਾ ਲੋਕ ਖੁਸ਼ ਹੋਏ ਆ ਪਿੰਡ ਦਾ ਸਾਰੇ। ਜੇ ਪਿੰਡ ਦੀ ਤੁਸੀਂ ਜਿਹਦਾ ਐਸਡੀਐਮ ਸਾਹਿਬ ਨੂੰ ਪੁੱਛਿਆ ਕਿ ਇਕੱਲੇ ਸਰਪੰਚ ਸਾਹਿਬ ਦੀ ਇਹ ਗੱਲ ਆ, ਉਹ ਗੱਲ ਕਿਤੇ ਨਜ਼ਰ ਨਹੀਂ ਆਈ ਮੈਨੂੰ ਵੇਖਣ ਦੀ।
ਸਾਰਾ ਪਿੰਡ ਹੀ ਖੁਸ਼ ਆ, ਸਾਰਿਆਂ ਲੱਡੂ ਤੁਹਾਨੂੰ ਵੀ ਖਵਾਏ ਆ, ਮੈਨੂੰ ਵੀ ਆ ਕੇ ਪੁੱਛਿਆ ਇਹਨਾਂ ਨੇ। ਤੇ ਇਹ ਜਿਹੜਾ ਇਹ ਚੀਜ਼ ਜਿਹੜੀ ਰੁਕੇਗੀ ਨਹੀਂ। ਜਿਸ ਵੀ ਬੰਦੇ ਨੇ, ਜਿਹਨੇ ਵੀ ਕੋਈ ਨਜਾਇਜ਼ ਕਾਰ ਜਿਹੜਾ ਕੋਈ ਕੰਮ ਕਰਦਾ ਜਾਂ ਨਜਾਇਜ਼ ਕੋਈ ਕਬਜ਼ਾ ਕੀਤਾ ਜਿਹੜੀ ਸ- ਸਰਕਾਰੀ ਲੈਂਡ ਦੇ ਉੱਤੇ, ਉਹ ਜਿਹੜਾ ਤੁਸੀਂ ਅੱਜ ਵੇਖਿਆ, ਅੱਜ ਨਰਿੰਦਰਪੁਰੇ ਦੀ ਪੰਚਾਇਤ ਨੂੰ ਮੈਂ ਜਿਹੜਾ ਸਾਰੇ ਪਿੰਡ ਨੂੰ ਸਾਥ ਦੇਣ ਤੇ ਇਹਨਾਂ ਨੂੰ ਵਧਾਈ ਦੇਣਾ, ਜਿਹੜਾ ਇਹਨਾਂ ਨੇ ਆ ਜਿਹੜਾ ਕਬਜ਼ਾ ਜਿਹੜਾ ਛੁਡਵਾਉਣ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਹਨਾਂ ਨੇ ਅਪਰੋਚ ਕੀਤਾ ਔਰ ਅਸੀਂ ਇਹਨਾਂ ਦੀ ਜਿਹੜੀ ਮਦਦ ਜਿਹੜੀ ਹੈ ਕਰਕੇ ਔਰ ਇਹ ਜਿਹੜਾ ਪੂਰਾ ਕਾਰਵਾਈ ਜਿਹੜੀ ਆ ਅਮਲ ਚ ਲਿਆਈ।
ਸਰ, ਕਿੰਨੇ ਪਰਚੇ ਨੇ ਪਰਿਵਾਰ ਤੇ ਕੁੱਲ ਜੇ ਨਸ਼ੇ ਦੀ ਗੱਲ ਕਰੀਏ?
ਦੇਖੋ, ਇਹ ਤੁਹਾਨੂੰ ਡਿਟੇਲ ਅਸੀਂ ਦੇ ਦਿਆਂਗੇ। ਐਨਡੀ ਦੇ ਪਰਚੇ ਹੈਗੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਔਰ ਬਿਲਕੁਲ ਲੀਗਲ ਵੇ ਦੇ ਨਾਲ ਕਾਨੂੰਨੀ ਅਹ, ਪੂਰਾ ਜਿਹੜਾ ਪ੍ਰੋਸੈਸ ਜਿਹੜਾ ਵਰਤਦੇ ਹੋਏ ਇਹ ਜਿਹੜੀ ਕਾਰਵਾਈ ਕੀਤੀ।